ਚਿੱਚੜਾਂ ਦਾ ਇਲਾਜ ਪੱਕਾ ਆਪਣੇ ਕੋਲ ਹੈਗਾ।
ਠੀਕ ਹੈ ਜੀ।
ਜੇ ਕਿਸੇ ਨੇ ਦਵਾਈ ਸਰ।
ਸ਼ਰਤੀ ਆ। ਤੇ ਪਾਪਾ ਕਿੱਥੇ ਹੈ?
ਦੋਤੀ।
ਤੇ ਪਾਪੇ ਦਾ ਨਾਂ ਕੀ ਹੈ?
ਬੀਬੀ ਪੇਂਟ।
ਮੋਕੀ ਕਰ ਚਾਹ ਲੈਂਦੀ, ਚਾਹ ਮੋਕੀ ਕਰ ਤੇਲ ਮੁੱਕ ਗਿਆ।
ਹਾਂ,
ਹੁਣ ਕਰ ਸਾਬਣ ਮੁੱਕ ਗਈ, ਮੈਂ ਲਿਆਉਂਦੇ ਬਾਈ।
ਵਿਆਹ ਵਾਲੀ ਜ਼ਿੰਦਗੀ ਹੀ ਹੁੰਦੀ ਹੈ, ਹੁਣ ਪਤਾ ਲੱਗਦਾ ਵਿਆਹ ਕਰਾ ਕੇ। ਵਾਹ ਵੀ ਵਾਹ, ਬਹੁਤ ਵਧੀਆ। ਆਹ ਨੰਬਰ ਆ ਬਾਈ ਯਾਰ, ਕਹਿੰਦਾ ਤੁਸੀਂ ਫੋਨ ਕਰ ਲਓ ਮਿਸਤਰੀਆਂ ਦਾ। ਮਿਲੋ ਜੀ ਸਾਡੇ ਨਵੇਂ ਫੈਮਿਲੀ ਮੈਂਬਰ ਨੂੰ।
ਮੈਂ ਨਾਭੇ ਜਾ ਕੇ ਆਇਆ ਜੀ।
ਨਾਭੇ ਫੀਟਰ ਤੇ ਸ਼ੇਰ ਖਾਨ ਦੀਆਂ ਰੀਲਾਂ ਬਹੁਤ ਮਸ਼ਹੂਰ ਹੈ।
ਹਾਂ, ਫੀਟਰ ਤੇ। ਸ਼ੇਰ ਖਾਨ ਫੇਸਬੁੱਕ ਤੇ ਚੱਲਦਾ, YouTube ਤੇ।
ਹਾਂ, ਪੂਰਾ ਫੇਸਬੁੱਕ ਤੇ YouTube ਤੇ ਪੂਰਾ ਛਾਇਆ ਹੋਇਆ ਹੈ। ਇੱਕ ਪਤਾ ਨਹੀਂ ਕੀ ਰੌਲਾ, ਜਦੋਂ ਹਵਾ ਚੱਲੂ ਨਾ ਸ਼ਾਮ ਨੂੰ ਹੀ ਚੱਲੂਗੀ। ਉਹਦੀ ਐਂ ਡਰ ਹੁੰਦਾ ਵੀ ਬਸ ਹੁਣ ਲਾਈਟ ਦਾ ਨਹੀਂ ਭਰੋਸਾ।
ਘਰੇ ਤਾਂ ਦੁਖੀ ਬਹੁਤ ਆ।
ਅੱਛਾ, ਨਹੀਂ ਨਹੀਂ, ਉਹਨਾਂ ਨੂੰ ਤਾਂ ਪਹਿਲੇ ਗੇੜ ਤਾਂ ਹੀ ਲੱਗਣਾ ਵੀ ਸੱਚੀ ਬੁੜੀ ਲਈ ਬੈਠਣ ਵਾਲਾ ਨਾ।
ਉਹ ਕਿਹੜਾ ਤਾਂ ਲੱਗੇ ਕਿ ਮੈਨੂੰ ਐ ਕਹਿੰਦੇ ਕਿੱਥੋਂ ਭਾਗ ਕੇ ਲਾਉਣਾ ਆਇਆ ਸੀਗਾ।
ਸਬਜ਼ੀ ਵੀ ਨਾ ਗਰਮੀ 'ਚ ਹੁਰੂੰ ਹੋ ਜਾਂਦੀ ਹੈ। ਮਿਲੋ ਜੀ ਸਾਡੇ ਯਾਰ ਮੋਟੂ ਨੂੰ, ਕਿਵੇਂ ਆ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ?
ਹਾਂ ਹਾਂ, ਹੋਰ।
ਵਧੀਆ। ਇਹ ਬੰਦਾ ਕ੍ਰਿਕਟ ਦਾ ਬਹੁਤ ਸ਼ੌਕੀਨ ਹੈ। ਕੀ ਲੱਗਦਾ ਫਿਰ IPL ਦਾ?
IPL ਚੱਲੂ ਅੱਜ।
ਚੱਲ ਪਊ ਅੱਜ ਪਹਿਲਾ ਮੈਚ ਹੈ?
ਪਹਿਲਾ ਮੈਚ ਹੈ ਜੀ।
ਕਿਹਦਾ ਕਿਹਦਾ ਅੱਜ?
ਇਹ ਬੰਗਲੌਰ ਦਾ, ਬੰਗਲੌਰ ਤੇ ਲਖਨਊ।
ਤੇ ਕਿਹੜੇ ਸਟੇਡੀਅਮ 'ਚ ਹੈ?
ਸਟੇਡੀਅਮ ਸ਼ਾਇਦ ਯਾਰ ਉੱਥੇ ਹੈ ਸ਼ਾਇਦ ਆਪਣੇ ਵਾਲਾ ਦਾ, ਪਰ ਆਪਣੇ ਵਾਲਾ ਤਾਂ ਰਾਜਸਥਾਨ 'ਚ ਆ।
ਅੱਛਾ, ਆਪਣਾ ਰਾਜਸਥਾਨ 'ਚ ਹੈ।
ਹਾਂ ਹਾਂ, ਕਲਕੱਤਾ, ਕਲਕੱਤਾ ਨਾਲ ਅੱਜ।
ਠੀਕ ਹੈ, ਠੀਕ ਹੈ।
ਹੂੰ ਹੂੰ।
ਉਹ ਤਾਂ ਵਧੀਆ ਹੋ ਗਿਆ, ਸ਼ਾਂਤੀ ਹੋ ਗਈ ਯਾਰ।
ਬੰਗਲੌਰ, ਬੰਗਲੌਰ 'ਚ ਆ।
ਬੈਂਗਲੌਰ 'ਚ, ਠੀਕ ਹੈ, ਠੀਕ ਹੈ।
ਹੂੰ ਹੂੰ, ਵਧੀਆ ਚੱਲ ਪਿਆ।
ਤੁਸੀਂ ਨਹੀਂ ਜਾਂਦੇ ਹੁੰਦੇ ਖੇਡਣ ਖੁੱਡਣ?
ਉਹਦਾ ਬਸ ਟਾਈਮ ਹੀ ਲੱਗਦਾ।
ਹੁਣ ਤਾਂ ਗਰਮੀ ਬਹੁਤ ਹੋ ਗਈ ਨਾ।
ਐਤਵਾਰ ਨੂੰ ਵਗ ਜਾਈਦਾ।
ਤੂੰ ਫਿਰ ਦੁਕਾਨ ਤੇ ਡਿਊਟੀ ਹੈ?
ਹੁਣ ਦੁਕਾਨ ਤੇ।
ਐਤਵਾਰ ਫਿਰ ਦੁਕਾਨ ਵਧਾਉਣੇ ਨੇ?
ਐਤਵਾਰ ਨੂੰ ਫਿਰ ਵਿਹਲੇ ਹੁੰਦੇ ਨਾ ਐਤਵਾਰ ਨੂੰ ਫਿਰ।
ਇੱਕ ਤਾਂ ਰੈਸਟ ਵੀ ਜ਼ਰੂਰੀ ਹੈ।
ਹੂੰ
ਪਹਿਲਾਂ ਪਤਾ ਕਹਾਣੀ ਕੀ ਸੀ? ਪਹਿਲਾਂ ਤਾਂ ਆਪਾਂ ਮੰਨਦੇ ਹੁੰਦੇ ਸੀ ਵੀ ਸਾਰੇ india ਦੇ ਵਿੱਚੋਂ 12-15 ਜਣੇ ਖੇਡਦੇ ਆ ਕ੍ਰਿਕਟ, ਜਾਂ 20 ਲਾ ਲਾ, ਬਾਕੀ ਐਕਸਟਰਾ ਹੁੰਦੇ ਆ ਵੀ ਰਿਪਲੇਸਮੈਂਟ ਤੇ।
ਹੂੰ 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 ਹੂੰ।
ਹੁਣ ਤਾਂ ਯਾਰ IPL ਚੱਲੇ ਵੇ ਆ, ਹੁਣ ਤਾਂ ਹਰੇਕ ਬੰਦੇ ਨੂੰ ਮੌਕਾ ਮਿਲਦਾ। ਤੂੰ ਪੰਜਾਬ ਦੇ ਬੰਦੇ ਵੇਖ ਲੈ ਕਿੰਨੇ ਜਾ ਵੜੇ।
ਹਾਂ ਹਾਂ, ਬਹੁਤ ਫਰਕ ਪੈਂਦਾ।
ਹਰਪ੍ਰੀਤ ਬਰਾੜ, ਅਰਸ਼ਦੀਪ, ਸ਼ੁਭਮਨ ਗਿੱਲ, ਨਾਲੇ ਵਾਈਸ ਕੈਪਟਨ india ਟੀਮ ਦਾ ਵੇਖ ਤੂੰ।
ਹੂੰ ਹੂੰ ਹੂੰ। ਬਾਕੀ ਸਪੋਰਟ ਆਪਣੀ ਪੰਜਾਬ ਨੂੰ ਪੂਰੀ। ਹੂੰ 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 ਹੂੰ।
ਹਾਂ, ਆਪਣੇ ਬਹੁਤ ਗਏ ਆ ਯਾਰ, ਤੇ ਕਰਨੀ ਵੀ ਚਾਹੀਦੀ। ਹੁਣ ਆਪਣੇ ਕਈ ਬੰਦੇ ਐਵੇਂ ਹੋਰ ਦੀਆਂ ਟੀ-ਸ਼ਰਟਾਂ ਪਾ ਕੇ ਬੈਠੇ ਹੁੰਦੇ ਆ।
ਹਾਂ। ਹੂੰ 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 ਹੂੰ।
ਪੰਜਾਬ 'ਚ ਰਹਿੰਦੇ, ਪੰਜਾਬ ਦੀ ਸਪੋਰਟ ਕਰੋ ਯਾਰ, ਕਿ ਨਹੀਂ?
ਸਹੀ ਹੈ, ਸਹੀ ਹੈ ਯਾਰ।
ਉਧਰ ਤਾਂ PSL ਬੰਦ ਹੋ ਗਿਆ ਸੀ, ਉਧਰ IPL ਬੰਦ ਹੋ ਗਿਆ ਸੀ ਉਹਨਾਂ ਦਾ।
ਹੂੰ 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 ਹੂੰ।
ਉਹ ਤਾਂ ਯਾਰ ਬਾਹਲੀ ਠੰਡੀ ਜਿਹੀ ਲੀਗ ਹੈ ਨਾ, ਜਵਾਕਾਂ ਦੀ ਖੇਡਦੇ ਹੁੰਦੇ ਜਿਵੇਂ।
PSL PSL ਦੇ ਸਾਰੇ ਖਿਡਾਰੀ ਵਗ ਗਏ ਪਰਦੇਸੀ ਉਹਨਾਂ ਦੇ, ਵਾਪਸ ਹੀ ਨਹੀਂ ਆਉਂਦੇ।
ਹਾਂ, ਸਹੀ ਗੱਲ ਹੈ।
ਹੂੰ ਹੂੰ।
ਹੋਰ ਸੈੱਟ ਆ?
ਵਧੀਆ ਵਧੀਆ।
ਸ਼ੇਰ ਖਾਨ ਜੀ ਆ ਰਹੇ ਨੇ।
ਹੂੰ ਹੂੰ।
ਸ਼ੇਰ ਖਾਨ ਦੀਆਂ ਰੀਲਾਂ ਬਹੁਤ ਮਸ਼ਹੂਰ ਹੈ।
ਸ਼ੇਰ ਖਾਨ ਫੇਸਬੁੱਕ ਤੇ ਚੱਲਦਾ, YouTube ਤੇ।
ਹਾਂ, ਪੂਰਾ ਫੇਸਬੁੱਕ ਤੇ YouTube ਤੇ ਪੂਰਾ ਛਾਇਆ ਹੋਇਆ ਹੈ।
ਹੂੰ।
ਉਰੇ ਆ ਭੱਜ ਕੇ, ਵਗਿਆ ਵਗਿਆ ਵਗਿਆ।
ਭੱਜਿਆ ਭੱਜਿਆ।
doctor ਸਾਹਿਬ ਭੱਜ ਕੇ ਆਓ।
ਬੜੀਆਂ ਬੁੜੀਆਂ ਇਹਨਾਂ ਰੀਲਾਂ ਪਾਉਂਦਾ ਜੋੜ ਜੋੜ ਕੇ ਨਾ।
ਪੂਰੀਆਂ।
ਇਹ ਵਿਆਹ ਕਿ ਨਹੀਂ ਬਈ?
ਵਿਆਹ ਹੈਗਾ।
ਤੇ ਤੈਨੂੰ ਘਰੇ ਨਹੀਂ ਕੁਛ ਆਦੇ ਬਈ? ਤੈਨੂੰ ਘਰੇ ਨਹੀਂ ਕੁਛ ਆਦੇ ਤੇ ਬੁੜੀਆਂ ਇਹਨਾਂ ਰੀਲਾਂ ਪਾਉਣਾ ਹੁੰਦਾ?
ਭਰਾਵਾ ਪੁੱਛਣਾ,
ਇਹ ਲੋਕੇ ਲੋਕੇ ਪਾਉਂਦਾ ਹੋਊਗਾ।
ਨਹੀਂ ਫਿਰ ਵੇਖ ਤਾਂ ਲੈਂਦੇ ਨੇ ਤੇ ਪਾ ਦਿੰਦਾ ਹੋਣਾ।
ਭਰਾਵਾ ਪੁੱਛਣਾ, ਘਰੇ ਖੰਡ ਮੁੱਕ ਗਈ, ਘਰੇ ਚਾਹ ਲੈਂਦੀ, ਚਾਹ ਮੁੱਕ ਗਈ, ਘਰੇ ਤੇਲ ਮੁੱਕ ਗਿਆ, ਹੁਣ ਘਰੇ ਸਾਬਣ ਮੁੱਕ ਗਈ, ਮੈਂ ਲਿਆਉਂਦੇ ਬਾਈ ਭਾਂਡਿਆਂ ਵਾਲੇ।
ਹਾਂ, ਵਿਆਹ ਵਾਲੀ ਜ਼ਿੰਦਗੀ ਆਈ ਹੁੰਦੀ ਹੈ, ਹੁਣ ਪਤਾ ਲੱਗਦਾ ਵਿਆਹ ਕਰਾ ਕੇ।
ਬਾਈ ਮਾਣਾ ਔਖਾ ਹੀ ਹੈ ਕੰਮ ਕੁੱਲ ਮਿਲਾ ਕੇ।
ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।
ਮੇਰੀ ਗੱਲ ਤਾਂ ਸੁਣ, ਬੜੀਆਂ ਰੀਲਾਂ ਰੂਲਾਂ ਪਾਉਣਾ ਹੁੰਦਾ ਯਾਰ ਤੂੰ ਅੱਜ ਕੱਲ੍ਹ।
ਹਾਂਜੀ, ਬਸ ਮਨੋਰੰਜਨ ਕਰੀਦਾ ਯਾਰ।
ਚੱਲਦਾ YouTube ਤੇ ਚੱਲਦਾ।
ਅੱਛਾ, ਮਗਰੋਂ ਐਕਸ਼ਨ ਦਾ ਬੜਾ ਮਾਰਦਾ ਹੁੰਦਾ।
ਉਹ ਤਾਂ ਜ਼ਿੰਦਗੀ ਦਾ ਆਨੰਦ ਲੈ ਰਹੇ ਆ,
ਨਹੀਂ ਮੈਂ ਵੈਸੇ ਜੋ ਘਰੇ ਭਾਬੀ ਵਰਗੇ ਵੀ ਨੇ ਤਾਂ ਲੜਦੇ ਨਹੀਂ ਇਹ ਕੋਈ?
ਘਰੇ ਤਾਂ ਦੁਖੀ ਬਹੁਤ ਆ।
ਅੱਛਾ, ਨਹੀਂ ਨਹੀਂ, ਉਹਨਾਂ ਨੂੰ ਤਾਂ ਪਹਿਲੇ ਗੇੜ ਤਾਂ ਹੀ ਲੱਗਣਾ ਵੀ ਸੱਚੀ ਬੁੜੀ ਲਈ ਬੈਠਣ ਵਾਲਾ ਨਾ।
ਉਹ ਕਿਹੜਾ ਤਾਂ ਲੱਗੇ ਕਿ ਮੈਨੂੰ ਐ ਕਹਿੰਦੇ ਕਿੱਥੋਂ ਭਾਗ ਕੇ ਲਾਉਣਾ ਸੀਗਾ,
ਉਹ ਤੇਰੇ ਬੰਦੇ ਨੂੰ ਐਂ ਲੱਗਦਾ ਨਾ ਜੋੜ ਕੇ ਨਾ, ਬਥੇਰੇ ਬੰਦੇ ਨੂੰ ਐਂ ਲੱਗਦਾ ਵੀ ਨਾਲ ਹੀ ਆ ਕਿਤੇ।
ਸਾਨੂੰ ਵੀ ਤਾਂ ਹੁੰਦੀਆਂ ਇਹੋ ਜਿਹੀਆਂ। ਹਾਂ,
ਸਾਰਿਆ YouTube ਤੇ ਪੂਰਾ।
ਹਾਂ, ਨਹੀਂ ਸਹੀ ਗੱਲ ਆ।
ਕੱਲ ਬਾਬਾ ਜਣਕਾ ਆਖੀ ਜਾਵੇ, ਕਹਿੰਦਾ ਯਾਰ ਬੁੜਕੇ ਕਿੱਥੋਂ ਭਾਲ ਕੇ ਲਾਉਣਾ ਯਾਰ ਤੂੰ ਇਹ। ਮੈਂ ਕਿਹਾ ਬਸ ਮੈਂ 500 ਤੇ ਲੈ ਆਉਣਾ।
ਸ਼ੇਰ ਖਾਨ ਆ ਦੇਖ ਮੈਨੂੰ ਵੀ।
ਹਾਂ, ਨਾ ਸ਼ੇਰ ਖਾਨ।
ਹਾਂ ਇੱਥੇ ਹੋਰ ਫਿਰ ਕੰਮ ਕਰ ਕਿਵੇਂ ਚੱਲਦਾ?
ਹੋਰ ਸੁਣਾ? ਬਹੁਤ ਵਧੀਆ ਬਾਈ, ਮਾਣਾ ਜਮਾਂ ਨਜ਼ਾਰੇ ਆ।
ਡਾਕਟਰੀ ਵਧੀਆ ਚੱਲਦੀ ਹੈ? ਤੇ ਕਿੱਥੇ ਸ਼ਾਪ ਸ਼ੂਪ ਆ ਕਿ ਆ ਫੋਨ ਤੇ ਹੀ?
ਨਹੀਂ, ਮੈਂ ਸਰਕਾਰੀ ਹਸਪਤਾਲ 'ਚ ਆ ਨਾ, ਡੱਬ ਵਾਲੀ ਚਟਾਲਾ ਰੋਡ ਤੇ, ਅਲੀਕਾ ਰੋਡ ਤੇ, ਚਟਾਲਾ ਰੋਡ ਦੇ ਵਿਚਾਲੇ ਆ ਉੱਥੇ।
ਬਾਦਲ ਡੱਬ ਵਾਲੀ। ਠੀਕ ਹੈ, ਠੀਕ ਹੈ। ਬਈ ਬੰਦੇ ਨੂੰ ਕਿੰਨੇ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ?
ਮੈਨੂੰ ਤਾਂ ਹੋ ਗਏ ਨੇ 10-11 ਸਾਲ ਹੋ ਗਏ ਨੇ।
10-11 ਸਾਲ ਹੋ ਗਏ। ਜੇ ਕਿਸੇ ਨੇ ਵੀ ਕੋਈ ਜਾਨਵਰਾਂ ਦੇ ਇਲਾਜ ਵਾਸਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਵਾਈ ਲੈਣੀ ਹੈ, medicine ਲੈਣੀ ਹੈ, ਰਾਇ ਲੈਣੀ ਹੈ, ਤੁਸੀਂ ਸ਼ੇਰ ਖਾਨ ਨਾਲ ਗੱਲ ਕਰ ਸਕਦੇ ਹੋ।
ਚਿੱਚੜਾਂ ਦਾ ਇਲਾਜ ਪੱਕਾ ਆਪਣੇ ਕੋਲ ਹੈਗਾ, ਜੇ ਕਿਸੇ ਨੇ ਦਵਾਈ ਚਿੱਚੜੇ ਸ਼ਰਤ, ਪਰ ਉਹਦਾ ਇੱਕ ਗਰੰਟੀ ਇਹ ਆ ਵੀ ਜੇ ਤੁਸੀਂ ਮੰਨ ਲਾ ਵੀ ਚਿੱਚੜਾਂ ਦਵਾਈ ਬਣਾਉਣਾ, ਮੈਂ ਆਪ ਖੁਦ ਬਣਾਉਣਾ, ਘਰੇ ਬਣਾਉਣਾ, ਇਲਾਜ ਇਹਦਾ ਇਹ ਆ ਇੱਕ, ਜਾਣੀ ਕਿ ਜੇ ਤੇਰਾ ਪਸ਼ੂ ਬਾਹਰ ਖੜਾ ਤਾਂ ਅੰਦਰ ਸਪਰੇਅ ਕਰੋ, ਜੇ ਸਪਰੇਅ ਮਤਲਬ ਪਸ਼ੂ ਅੰਦਰ ਖੜਾ ਤਾਂ ਬਾਹਰ ਕਰੋ, ਬਾਹਰ ਤਾਂ ਅੰਦਰ ਕਰੋ, ਠੀਕ ਆ।
ਠੀਕ ਹੈ ਜੀ। ਸ਼ਰਤੀ ਆ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜੇ ਚਿੱਚੜਾ ਖੁੰਝਾ ਖੁਰਲੇ ਮਰਨਗੇ ਫਿਰ ਚਿੱਚੜ ਜਾਣਗੇ, ਨਹੀਂ ਤਾਂ ਐ ਨਹੀਂ ਵੀ ਕਰੀਏ ਕਿ ਦਵਾਈ ਦਾ ਅਸਰ ਨਹੀਂ ਕੀਤਾ ਹੈਗਾ। ਦਵਾਈ ਕੋਈ ਵੀ ਲੈ ਲਓ।
ਬਾਕੀ ਤੁਸੀਂ ਨੰਬਰ ਤੁਹਾਨੂੰ ਦੱਸ ਦਿੰਦੇ, ਨੰਬਰ ਦੱਸੋ ਜੀ ਤੁਹਾਡਾ।
99143 03450, ਇਹੀ ਨੰਬਰ ਆ ਕਈ ਸਾਲਾਂ ਦਾ।
ਹਾਂਜੀ, ਠੀਕ ਹੈ ਜੀ। ਸ਼ੇਰ ਖਾਨ, ਪਿੰਡ ਆਦਰੀਆਂ, ਸੇਵਾ ਦਾ ਮੌਕਾ ਦਿਓ, ਤੁਹਾਨੂੰ ਆਪ ਰਿਜ਼ਲਟ ਮਿਲੂਗਾ।
ਪਿੰਡ ਆਦਮੀ ਜ਼ਰੂਰ।
ਐਵੇਂ ਹੀ ਗੱਲ ਜੀ।
Okay bye.
ਬਹੁਤ ਬਹੁਤ ਧੰਨਵਾਦ ਜੀ। ਆਹ ਦੇਖ ਲਓ, ਸਬਜ਼ੀ ਵੀ ਨਾ ਗਰਮੀ 'ਚ ਹੁਰੂੰਜ ਹੋ ਜਾਂਦੀ ਹੈ। ਪਾਣੀ ਪੂਣੀ ਪਾਈ ਰੱਖੇ ਬੂਟਿਆਂ ਨੂੰ ਵੀ, ਸਬਜ਼ੀ ਨੂੰ ਵੀ, ਨਹੀਂ ਤਾਂ ਅੱਜ ਕੱਲ੍ਹ ਉਹਦੀ ਮੱਚ ਜਾਂਦੀ, ਤੁਹਾਨੂੰ ਪਤਾ ਹੀ ਹੈ। ਗਰਮੀ ਦਾ ਕੋਈ ਹਿਸਾਬ ਕਿਤਾਬ ਨਹੀਂ, ਕਈ ਵਾਰੀ ਤਾਂ ਇੱਕਦਮ ਤੇਜ਼ ਹੋ ਜਾਂਦੀ ਹੈ ਤੇ ਕਈ ਵਾਰੀ ਮੌਸਮ ਵਧੀਆ ਹੋ ਜਾਂਦਾ। ਵੈਸੇ ਊਂ ਵੇਖੋ ਮੀਂਹ ਦੱਸੀ ਤਾਂ ਜਾਂਦੇ ਆ, ਪਰ ਹੁਣ 2 ਕੁ ਦਿਨਾਂ ਦੀ ਗਰਮੀ ਬਹੁਤ ਹੈ, ਜਿੰਨੀ ਵੀ ਕਹਿ ਦਈਏ। ਵਾਹ ਵੀ ਵਾਹ, ਪੂਰਾ ਸੁਖਪ੍ਰੀਤ ਸਿੰਘ ਬੈਂਗਣੀ ਸ਼ੈਂਗਣੀ ਸਾਰਾ ਕੁਝ ਲਾ ਰੱਖਿਆ।
ਹਵਾ ਤਾਂ ਚੱਲੀ ਜਾਂਦੀ ਹੈ। ਇੱਕ ਪਤਾ ਨਹੀਂ ਕੀ ਰੌਲਾ, ਜਦੋਂ ਹਵਾ ਚੱਲੂ ਨਾ ਸ਼ਾਮ ਨੂੰ ਹੀ ਚੱਲੂਗੀ। ਉਹਦੀ ਐਂ ਡਰ ਹੁੰਦਾ ਵੀ ਬਸ ਹੁਣ ਲਾਈਟ ਦਾ ਨਹੀਂ ਭਰੋਸਾ, ਪਰ ਪਰਮਾਤਮਾ ਦੀ ਕਿਰਪਾ ਨਾਲ ਤਿੰਨ ਚਾਰ ਵਾਰੀ ਹੋਇਆ ਲਾਈਟ ਆ ਜਾਂਦੀ ਹੈ ਹੁਣ, ਪਹਿਲਾਂ ਨਹੀਂ ਆਉਂਦੀ ਹੁੰਦੀ ਸੀ। ਠੀਕ ਆ, ਐਂ ਵੀ ਕੀ 10:30 11 ਵਜਾ ਦਿੰਦੇ ਆ, ਪਰ ਆ ਜਾਂਦੀ ਹੈ, ਬੰਦਾ ਆਰਾਮ ਨਾਲ ਸੌਂ ਤਾਂ ਜਾਂਦਾ। ਇੱਕ ਊਂ ਗਰਮੀ ਆ, ਤੁਹਾਨੂੰ ਪਤਾ ਹੀ ਹੈ। ਮਿਲੋ ਜੀ ਸਾਡੇ ਨਵੇਂ ਫੈਮਿਲੀ ਮੈਂਬਰ ਨੂੰ। ਅੱਛਾ, ਇੱਕ ਗੱਲ ਹੋਰ ਵੇਖੋ, ਜਮਾ ਫਰਕ ਨਹੀਂ, ਤੁਹਾਨੂੰ ਸਾਰੇ ਦਿਖਾਉਣੇ ਜਮਾ ਇੱਕੋ ਹੀ ਲੱਗਣਗੇ ਤੁਹਾਨੂੰ, ਐਂ ਲੱਗੂ ਜਿਵੇਂ ਕਾਪੀ ਪੇਸਟ ਕਰਿਆ ਹੁੰਦਾ। 1, 2, 3 ਤੇ 4। ਵਾਹ ਜੀ ਵਾਹ, ਜਮਾ ਸੇਮ ਕਲਰ, ਬਹੁਤ ਵਧੀਆ, ਪਤਾ ਲੱਗਦਾ ਵੀ ਇੱਕ ਹੀ ਫੈਮਿਲੀ ਹੈ। ਬਿਊਟੀਫੁਲ। ਆਹ ਤਾਂ ਬੜਾ ਕਿਊਟ ਹੈ। ਆਹ ਵੀ ਮਾਂ ਪੁੱਤ ਇੱਕ ਦੂਜੇ ਨੂੰ ਬੋਲ ਮਾਰੀ ਜਾਂਦੇ ਆ। ਹੋਰ ਰੂਪ?
ਠੀਕ ਆ ਜੀ ਮਾਨ ਸਾਹਿਬ, ਕੀ ਹਾਲ ਚਾਲ ਹੈ?
ਵਧੀਆ। ਕਿੱਧਰ ਜਾਇਆ?
ਮੈਂ ਨਾਭੇ ਜਾ ਕੇ ਆਇਆ ਜੀ।
ਨਾਭੇ ਫੀਟਰ ਤੇ?
ਹਾਂਜੀ ਹਾਂ, ਫੀਟਰ ਤੇ।
ਕਿੰਨੇ ਵਜੇ ਗਿਆ ਸੀ?
ਤੇ ਮੈਂ 6 ਵਜੇ ਗਿਆ ਸੀ ਤੜਕੇ।
ਹੁਣ ਮੁੜਿਆ?
10:30 ਵਜੇ ਮੈਂ ਪਹੁੰਚ ਗਿਆ ਸੀਗਾ।
ਹਾਂ।
ਉਧਰੋਂ ਮੈਂ ਚੱਲਿਆ ਸੀ 11:30 ਜੀ।
ਹੁਣ 5 ਵੱਜ ਗਏ।
5 ਵਜੇ ਆ ਗਿਆ ਜੀ ਮੈਂ।
ਪਤਾ ਕਿੰਨੇ ਕਿੰਨੇ ਦੇ ਪਏ ਆ ਕਿ ਉਹਨਾਂ ਨੂੰ ਪਤਾ?
ਇਹ ਵਜਨ 5 ਕੁਆਂਟਲ ਦਾ, ਪਰ ਇਹ ਨਹੀਂ ਮੈਂ ਪੁੱਛਿਆ, ਮੈਂ ਭੁੱਲ ਗਿਆ।
ਕਿੰਨੇ ਦੇ ਹਨਾ?
ਤੇ ਇਹ ਦੋ ਆ, ਇੱਕ ਤਾਂ ਇਕਬਾਲ ਮਾਨ ਸਰਪੰਚ ਦੇ ਤੇ ਇੱਕ ਜੁੱਗੀ ਮਾਨ ਦੇ ਆ ਜੀ।
ਹਾਂਜੀ, ਜੁੱਗੀ ਮਾਨ ਦੇ। ਹੋਰ ਠੀਕ ਹੈ? ਲੈ ਵੇਖ ਲਓ, ਬੰਦਾ ਫੀਟਰ ਤੇ ਤੜਕੇ ਤੇ ਨਿਕਲਿਆ ਹੋਇਆ, ਨਾਭੇ ਜਾ ਕੇ ਆਇਆ। ਵਾਹ ਵੀ ਵਾਹ, ਬਹੁਤ ਵਧੀਆ। ਆਹ ਨੰਬਰ ਆ ਬਾਈ ਯਾਰ, ਕਹਿੰਦਾ ਤੁਸੀਂ ਫੋਨ ਕਰ ਲਓ ਮਿਸਤਰੀਆਂ ਦਾ। ਬਹੁਤ ਵਧੀਆ ਜੀ, ਵਾਹ ਵੀ ਵਾਹ, ਪੂਰਾ ਰੁਪਏ ਤੋਂ ਪੂਰਾ ਬਾਈ, ਬਹੁਤ ਵਧੀਆ।
ਸੈੱਟ ਆ ਜੀ ਮਾਨ ਸਾਹਿਬ, ਹੋਰ ਓਕੇ ਜਮਾ।
ਓਕੇ ਓਕੇ ਓਕੇ, ਚੱਲ ਠੀਕ ਹੈ, ਓਕੇ। ਪੋਕਲੈਨ ਪੋਕਲੈਨ। ਕਿਵੇਂ ਹੈ? ਕਿੱਥੇ ਜਾ ਕੇ ਆਇਆ
Tuition.
ਹੈਂ?
Tuition.
ਕੀ ਪੜ੍ਹ ਕੇ ਆਇਆ? ਤੇ ਪਾਪਾ ਕਿੱਥੇ ਹੈ?
Doti.
ਤੇ ਪਾਪੇ ਦਾ ਨਾਂ ਕੀ ਹੈ?
Baby paint.
ਦਾਦਾ ਹੈ ਕਿੱਥੇ?
ਘਰੇ।
Clay.
ਪ੍ਰਭ,
Lot.
ਸਿਦਕ,
Said ਸੌਂ ਗਿਆ।
ਬਾਏ ਫਿਰ,
ਚੱਲ ਘਰੋਂ ਘਰ।
ਟਾਟਾ ਬਾਏ ਤਾਂ ਕਰਦੇ, ਬਾਏ ਕਰਦੇ। ਓਕੇ।